ਨਹੀਂ ਹੁਣ ਏਦਾਂ ਮੂੰਹ ਸੁੱਟ ਕੇ ਬਹਿਣ ਦਾ ਕੀ ਫਾਇਦਾ ਵਾ? ਤੂੰ ਵੀ ਪੂਰੀ ਅੱਤ ਚੁੱਕੀ ਸੀ। ਅਕਸਰ ਉਹੀ ਭਰਾ ਕੰਮ ਆਇਆ ਵਾ ਨਾ, ਜਦ ਕੋ ਆਂਦੇ ਹੋ ਨਹੀਂ ਜਾਣਾ।
ਜੇ ਮੇਰਾ ਘਰ ਵਾਲਾ ਨਾ ਨਾ ਆਇਆ, ਤੁਹਾਨੂੰ ਦੋਵਾਂ ਨੂੰ ਨਹੀਂ ਮੈਂ ਛੱਡਣਾ।
ਉਹ ਤੇ ਸੰਦੀਪ ਬਾਅਦ ਚ ਵੇਖਾਂਗੇ, ਘਰ ਸਾਰਿਆਂ ਨੂੰ ਟੈਨਸ਼ਨ ਪਈ ਆ ਤੇ ਤੈਨੂੰ ਲੜਨ ਦੀ ਪਈ ਆ।
ਉਹ ਦਲਜੀਤ, ਦਲਜੀਤ,
ਦਲਜੀਤ।
ਹੁਣ ਉਹਨਾਂ ਦਾ ਵੀ ਜੀ ਕਰਦਾ ਵਾ ਕਿ ਮੇਰੇ ਨਾਲ ਕੋਈ ਆ ਕੇ ਗੱਲਾਂ ਕਰੇ।
ਹਾਂਜੀ, ਉਹੀ।
ਵੇ ਮੇਰੀ ਗੱਲ ਸੁਣ।
ਲੈ ਮੰਮੀ, ਕੀ ਹੋਇਆ ਮੰਮੀ?
ਹੁਣ ਆ ਕੀ ਆ, ਦਲਜੀਤ ਸਵੇਰ ਦਾ ਘਰੋਂ ਗਿਆ ਈ ਓ ਤੇ ਨਾ ਤੇ ਫੋਨ ਹੀ ਚੁੱਕਣ ਡਿਆ ਵਾ ਤੇ ਨਾ ਉਹਦਾ ਫੋਨ ਹੀ ਆਇਆ ਵਾ। ਬਾਰਾਂ ਕੁ ਵਜੇ ਤੱਕ ਆ ਜਾਂਦਾ ਹੁੰਦਾ ਵਾ, ਅੱਜ ਤੇ ਚਾਰ ਵੱਜ ਗਏ, ਅਜੇ ਤੱਕ ਨਹੀਂ ਆਇਆ।
ਤੇ ਗਿਆ ਕਿੱਥੇ, ਦਫ਼ਤਰ ਗਿਆ ਸੀ?
ਕਹਿੰਦਾ ਤਾਂ ਦਫ਼ਤਰ ਹੀ ਆ। ਜਾ ਮੇਰਾ ਪੁੱਤ ਕਿਤੇ ਪਤਾ ਕਰ।
ਉਦਾਂ ਵੀ ਕਦੀ ਲੇਟ ਹੋਇਆ ਕਿ ਜਾਂ ਅੱਜ ਹੀ ਲੇਟ ਹੋਇਆ ਕੱਲਾ?
ਪੁੱਤ ਅੱਜ ਹੀ ਲੇਟ ਹੋਇਆ ਵਾ, ਅੱਗੇ ਤਾਂ ਟਾਈਮ ਨਾਲ ਆ ਜਾਂਦਾ ਸੀ। ਵੀ ਲੇਟ ਉਹਨੇ ਕੀ ਹੋਣਾ ਵਾ, ਘਰ ਦੀ ਵੀ ਧਮਕੀਆਂ ਦਿੰਦੀ ਸੀ ਵੀ ਮੈਂ ਚੱਲ ਜਾਣਾ ਵਾ ਪੇਕੇ।
ਹੂੰ
ਤੇ ਉਹਨੂੰ ਕਹਿ ਕੇ ਗਿਆ ਸੀ ਵੀ ਜੇ ਤੇ ਮੇਰਾ ਅੱਜ ਕੰਮ ਬਣ ਗਿਆ ਠੀਕ ਆ, ਨਹੀਂ ਤਾਂ ਮੁੜ ਕੇ ਮੈਂ ਦਫ਼ਤਰ ਨੀ ਗਾ ਜਾਣਾ।
ਜੀ।
ਹੁਣ ਕੀ ਪਤਾ ਉਹਦੇ ਮਨ ਵਿੱਚ ਕਿਹੜੀ ਗੱਲ ਆਈ ਆ ਤੇ ਮੂੰਹ ਚੁੱਕਿਆ ਤੇ ਕਿੱਧਰ ਨੂੰ ਤੁਰ ਗਿਆ ਵਾ। ਚੱਲ ਫੋਨ ਹੀ ਚੁੱਕ ਲੈਂਦਾ ਜਾਂ ਦੱਸ ਹੀ ਦਿੰਦਾ।
ਡੈਡੀ ਕਿੱਥੇ ਆ?
ਡੈਡੀ ਫਿਰ ਬੰਬੀ ਵੱਲ ਗਏ ਈ ਓ, ਮੈਂ ਤਾਂ ਤਾਂ ਹੀ ਭੱਜੀ ਤੇਰੇ ਵੱਲ ਆਈ ਆ।
ਚਲ ਕੋਈ ਨਹੀਂ, ਚਲੋ ਚਲੀਏ ਵੇਖਦੇ ਜਾ ਕੇ, ਮੈਂ ਡੈਡੀ ਨਾਲ ਵੀ ਕਰਦਾ ਗੱਲ। ਜੋ ਤੁਸੀਂ ਰੁਕੋ ਇੱਕ ਮਿੰਟ ਘਰ।
ਠੀਕ ਹੈ। ਲੈ ਆਹੋ ਨਵਾਂ ਹੀ ਪੰਗਾ ਪੈ ਗਿਆ ਵਾ। ਸੰਦੀਪ ਦਾ ਵੀ ਨਾ ਕੋਈ ਹਾਲ ਨਹੀਂ ਆ। ਦੱਸ ਉਹਦੇ ਨਾਲ ਲੜਨ ਦੀ ਕੀ ਲੋੜ ਵਾ? ਜੇ ਹੁਣ ਇਹ ਕੰਮ ਬਣ ਹੀ ਗਿਆ ਵਾ, ਇਹਦੇ ਚ ਉਹਦਾ ਕੀ ਕਸੂਰ ਵਾ?
ਕਹਿੰਦੇ ਦਲਜੀਤ ਨਹੀਂ ਲੱਭਣ ਡਿਆ,
ਓਏ ਆਹੋ ਪੁੱਤ, ਉਹਦਾ ਫੋਨ ਬੰਦ ਆਉਣ ਡਿਆ ਵਾ।
ਫਿਰ ਹੁਣ ਕਿੱਦਾਂ ਕਰਨੀ?
ਹੁਣ ਇਦਾਂ ਕਰਦੇ ਆ ਵੀ ਸਾਰੇ ਜਾਣੇ ਹੁਣ ਇੱਕੋ ਪਾਸੇ ਕਿੱਧਰ ਨੂੰ ਜਾਣਾ ਵਾ।
ਹਾਂ,
ਮੈਂ ਉਹਦੇ ਸਕੂਲੇ ਤੇ ਉਹ ਸ਼ਹਿਰ ਵੇਖ ਆਉਣਾ ਇੱਕ ਦੋ ਥਾਵਾਂ ਤੇ।
ਦਫ਼ਤਰ ਵੇਖ ਕੇ ਆਇਓ ਨਾਲੇ ਜਿੱਥੇ ਗਿਆ ਵਾ ਹਨਾ।
ਆਹੋ, ਤੇ ਤੁਸੀਂ ਇਦਾਂ ਕਰੋ, ਨਾਲ ਮੁੰਡਾ ਲੈ ਲੈ ਇੱਕ ਅੱਧਾ ਤੇ ਆਹ
ਆਹੋ ਕਰੋ ਕੁਛ ਨਾ ਕੁਛ ਹੁਣ।
ਠੀਕ ਆ,
ਬੰਬੀਆਂ ਤੇ ਤੇ ਆ ਲਾਗੇ ਯਾਰ ਦੋਸਤ ਜਿਹੜੇ ਇਹਦੇ ਹੈਗੇ।
ਮੈਂ ਉਹਦੇ ਜਿੰਨੇ ਯਾਰ ਦੋਸਤ ਵਾ ਨਾ ਉਹਨਾਂ ਨੂੰ ਪੁੱਛਣਾ ਵਾ, ਤੇ ਨਾਲੇ ਰਾਹ 'ਚ ਵੀ ਵੇਖਣਾ ਕਿਤੇ ਕਿਤੇ ਸ਼ਦਾਈ
ਆਹ
ਚੱਲ ਜਾਓ ਗਾਂ, ਛੇਤੀ ਕਰੋ,
ਬੈਠਾ ਹੀ ਨਾ ਹੋਵੇ ਹੋਵੇ।
ਚੱਲ ਮੈਂ ਹੋ ਗਿਆ ਫਿਰ।
ਇੰਨਾ ਚਿਰ ਨਾ ਲਾਓ, ਜਾਓ ਹੋ ਕੇ ਆਓ।
ਕੋਈ ਨਹੀਂ, ਆ ਗਏ ਹੋ ਗਏ।
ਨਹੀਂ ਹੁਣ ਏਦਾਂ ਮੂੰਹ ਸੁੱਟ ਕੇ ਬਹਿਣ ਦਾ ਕੀ ਫਾਇਦਾ ਵਾ? ਤੂੰ ਵੀ ਪੂਰੀ ਅੱਤ ਚੁੱਕੀ ਸੀ।
ਮੰਮੀ ਹੁਣ ਕੀ ਹੋਇਆ ਵਾ?
ਹੁਣ ਆ ਕੀ ਆ, ਹੁਣ ਘਲਾਇਆ ਦੋਵਾਂ ਪਿਓ ਪੁੱਤਾਂ ਨੂੰ। ਅਕਸਰ ਉਹੀ ਭਰਾ ਕੰਮ ਆਇਆ ਵਾ ਨਾ, ਜਦ ਕੋ ਆਂਦੇ ਹੋ ਨਹੀਂ ਜਾਣਾ। ਚੱਲ ਉਹ ਜਿੱਦ ਕਰਕੇ ਬੈਠਾ ਸੀ, ਤੂੰ ਹੀ ਸਮਝਾਉਂਦੀ। ਕਿੰਨੀ ਵਾਰ ਤੈਨੂੰ ਕਿਹਾ ਸੀ, ਸਾਰਾ ਤੇਰਾ ਕਸੂਰ ਵਾ।
ਮੰਮੀ ਹੁਣ ਤੁਸੀਂ ਮੈਨੂੰ ਪਈ ਜਾਂਦੇ ਆ।
ਜੇ ਮੇਰੇ ਪੁੱਤ ਨੂੰ ਕੁਝ ਹੋ ਗਿਆ, ਮੈਂ ਤੈਨੂੰ ਨਹੀਂ ਉਹ ਛੱਡਣਾ। ਇਹ ਗੱਲ ਮੇਰੀ ਕੰਨ ਖੋਲ ਕੇ ਸੁਣ ਲਾ।
ਤੇ ਤੁਸੀਂ ਕਿਹੜਾ ਚੰਗੀ ਕਰਨ ਡੇ ਉਹਦੇ ਨਾਲ?
ਕੀ ਮਾੜੀ ਕੀਤੀ ਮੈਂ?
ਜੋ ਬੰਦਾ ਸਾਥ ਦੇਣ ਡੇ ਉਹਦਾ ਸਾਥ ਦਿੱਤਾ ਤੁਸੀਂ?
ਨਹੀਂ ਤੁਹਾਡਾ ਹੀ ਸਾਥ ਦਿੱਤਾ ਸੀ, ਤੁਹਾਨੂੰ ਹਜਮ ਨਹੀਂ ਹੋਇਆ।
ਤੇ ਜੇ ਜੇ ਤੁਸੀਂ ਚੱਲ ਜਾਂਦੇ ਉਧਰ ਤੇ ਫਿਰ ਕੀ ਹੋ ਚੱਲਿਆ, ਤੁਹਾਡਾ ਹੀ ਪੁੱਤ ਹੀ ਨਾ।
ਮੈਂ ਚਲ ਜਾਂਦੀ, ਆਪਣੀ ਗਲਤੀ ਤਾਂ ਫੇਰ ਨਹੀਂ ਮੰਨਣ ਡਈ। ਤੂੰ ਕਿਉਂ ਨਹੀਂ ਜਾਣਾ?
ਮੈਂ ਨਹੀਂ ਜਾਣਾ ਜੋਤ ਵੱਲ।
ਤੁਹਾਡੇ ਡਾਂਗ ਮਾਰਤੀ ਸੀ ਤਾਂ ਤੂੰ ਜਾਣਾ ਨਹੀਂ ਉੱਧਰ। ਪਿੰਡ ਪਿੰਡ ਕਰਦੀ ਸੀ ਨਾ, ਜਾਂ ਦਫਾ ਹੋ ਨਿਕਲ ਜਾ ਹੁਣ।
ਪਿੰਡ।
ਮੈਂ ਕੋ ਜਾਵਾਂ ਪਿੰਡ?
ਅਜੇ ਵੀ ਜ਼ਬਾਨ ਇਹਦੀ ਵੇਖ ਕਿੱਦਾਂ ਚੱਲਦੀ ਗਾੜੀ, ਕਿਉਂ ਜਾਵਾਂ ਪਿੰਡ? ਅੱਗੇ ਵੀ ਤਾਂ ਕਹਿੰਦੀ ਸੀ ਨਾ ਵੀ ਜਾਣਾ ਵਾ। ਹੁਣ ਠੰਡ ਪੈ ਗਈ ਤੈਨੂੰ, ਉਹ ਘਰ ਨਹੀਂ ਆਇਆ ਤੇ।
ਤੇ ਮੰਮੀ, ਮੈਂ ਵੀ ਉਹਨਾਂ ਨੂੰ ਸੁਧਾਰਨ ਡਈ ਸੀ।
ਬਹੁਤ ਸੁਧਾਰਨ ਡਈ ਸੀ ਤੂੰ, ਵਿਗੜਿਆ ਸੀ ਉਹ। ਕਿਤੇ ਉਹਨੂੰ ਚਾਹ ਨਹੀਂ ਬਣਾ ਕੇ ਦਿੱਤੀ, ਕਿਤੇ ਰੋਟੀ ਨਹੀਂ ਟਾਈਮ ਨਾਲ ਉਹਨੂੰ ਪਕਾ ਕੇ ਦਿੱਤੀ, ਬੂਥਾ ਏਡਾ ਕੀਤਾ ਸੀ ਤੇ ਕਦੀ ਉੱਥੇ ਬਹਿ ਜਾਂਦੀ ਹਾਂ, ਕਦੀ ਉੱਥੇ।
ਮੇਰੇ ਗੱਲ ਪਈ ਜਾਂਦੇ ਹੁੰਦੀ ਸੀ। ਮੰਮੀ, ਕਰਦੀ ਤੇ ਹੈਗੀ ਸੀ ਸਾਰਾ ਕੰਮ, ਹੋਰ ਕਿੱਦਾਂ ਕਰਨਾ ਸੀ?
ਸਵਾਹ ਕਰਦੀ ਹਾਂ, ਚਾਹ ਤੇ ਆਪ ਬਣਾ ਕੇ ਪੀਂਦਾ ਵਾ ਉਹ।
ਤੇ ਫਿਰ ਕੀ ਜੇ ਬਣਾ ਕੇ ਪੀ ਲਈ ਤੇ ਬਣਾਉਣੀ ਪੈਂਦੀ ਕਦੇ ਕਦਾਈ।
ਤੇ ਤੈਨੂੰ ਗੋਲੀ ਵੱਜੀ ਆ? ਤੈਨੂੰ ਕਿਹੜੇ ਕੰਮ ਨੂੰ ਲਿਆਂਦਾ ਸੀ? ਮੈਂ ਤੇਰੇ ਮੂੰਹ ਵੱਲ ਬੜਾ ਚਿਰ ਵੇਖਿਆ ਵੀ ਤੂੰ ਆਖੇ ਲੱਗ ਜਾਏਂਗੀ।
ਮੰਮੀ, ਹੁਣ ਸਾਰਾ ਸਾਰਾ ਕਸੂਰ ਮੇਰੇ ਤੇ ਕੱਢਤਾ ਹਨਾ, ਤੁਹਾਡਾ ਕੋਈ ਕਸੂਰ ਨਹੀਂ ਆ।
ਤੇਰਾ ਹੀ ਕਸੂਰ ਵਾ ਜਿਹੜੀ ਉਹਨੂੰ ਡਰਾਵੇ ਦਿੰਨੀ ਹਾਂ ਵੀ ਜੇ ਨੌਕਰੀ ਨਾ ਮਿਲੀ ਤੇ ਮੈਂ ਚੱਲ ਜਾਣਾ ਵਾ।
ਤੁਹਾਡਾ ਕਰਕੇ ਨਿਕਲ ਗਿਆ ਉਹ।
ਮੇਰਾ ਕਰਕੇ ਨਹੀਂ ਨਿਕਲਿਆ, ਇੰਨੇ ਚਿਰ ਦਾ ਨਹੀਂ ਨਿਕਲਿਆ, ਹੁਣ ਹੀ ਨਿਕਲਣਾ ਸੀ। ਤੇਰੀਆਂ ਬੇੜੀਆਂ 'ਚ ਵੱਟੇ ਪਏ ਆ।
ਆ ਕੇ ਤੇ ਮੇਰੇ ਨਾਲ ਡੈ ਪਏ ਬੋਲਣ।
ਨਹੀਂ ਹੁਣ ਜੋ ਕਹਿੰਦੀ ਮੰਮੀ ਲੱਭੋ ਉਹਨੂੰ, ਤੇ ਲੱਭ ਲਾ ਹੁਣ। ਹੁਣ ਕਿਉਂ ਕਹਿਣ ਡਈ ਆ ਮੰਮੀ ਲੱਭੋ ਉਹਨੂੰ? ਫੜ ਸਕੂਟਰੀ ਤੇ ਜਾ ਚੱਲ ਜਾ ਸ਼ਹਿਰ ਨੂੰ। ਹੁਣ ਉਹ ਭਰਾ ਕੰਮ ਆਇਆ ਵਾ।
ਏਦਾਂ ਕਰਦੀ ਆ, ਜੋਤ ਵੱਲ ਜਾਨੀ ਆ। ਸਾਰਾ ਬੇੜਾ ਗਰਕ ਨਾ ਇੰਨੇ ਕੀਤਾ ਸੀ। ਜੋਤ, ਨੀ ਜੋਤ, ਬਾਹਰ ਆ ਹਾਂ।
ਸੰਦੀਪ, ਕੀ ਹੋਇਆ ਵਾ? ਦਲਜੀਤ ਆਇਆ ਘਰ ਕਿ ਨਹੀਂ?
ਆ ਗਿਆ ਵਾ, ਮੇਲਾ ਜਾ ਕੇ ਉਹਨੂੰ।
ਮੈਂ ਤੈਨੂੰ ਹੌਸਲੇ ਨਾਲ ਪੁੱਛਿਆ ਵਾ, ਜੇ ਢੰਗ ਨਾਲ ਜਵਾਬ ਦੇ ਦੇਂਗੀ ਤੇ ਤੇਰੀ ਜ਼ੁਬਾਨ ਕੱਸ ਚੱਲੀ ਆ।
ਮੇਰੀ ਜ਼ਬਾਨ ਨਹੀਂ ਘਸ ਚੱਲੀ, ਤੇਰੀ ਘਸੀ ਆ।
ਹੁਣ ਕੀ ਹੋ ਗਿਆ ਵਾ?
ਤੇਰਾ ਹੀ ਬੇੜਾ ਗਰਕ ਹੋਇਆ ਸੀ।
ਹੁਣ ਮੈਂ ਕੀ ਕਹਿਤਾ ਵਾ ਸੰਦੀਪ?
ਕਹਿਤਾ ਵਾ, ਤੇਰੀ ਵਜ੍ਹਾ ਕਰਕੇ ਉਹ ਚਲ ਗਿਆ ਵਾ, ਠੀਕ ਆ ਨਾ? ਮਾਂ ਵੀ ਉਦਾਂ ਦੀ, ਉਹਨੂੰ ਇੱਧਰ ਸੱਦ ਲੈਂਦੀ ਆ, ਪਤਾ ਨਹੀਂ ਕੀ ਪੱਟੀਆਂ ਪੜਾਉਂਦੀ ਰਹਿੰਦੀ ਆ।
ਦੱਸ ਮੈਂ ਉਹਨੂੰ ਕਿਹਾ ਸੀ? ਮੈਂ ਦਲਜੀਤ ਨੂੰ ਕਿਹਾ ਸੀ ਵੀ ਘਰੋਂ ਚਲ ਜਾ? ਲੜਦੇ ਤੁਸੀਂ ਦੋਵੇਂ ਜੀ ਰਹਿੰਦੇ ਜੇ, ਬਣਦੀ ਤੁਹਾਡੀ ਨਹੀਂ ਆ। ਜੇ ਮੁਸੀਬਤ ਪਈ ਸੀ, ਤੂੰ ਤੇ ਕਹਿੰਦੀ ਉਹ ਇਕੱਲਾ ਹੀ ਮਰੇ, ਤੇ ਫਿਰ ਉਹ ਚਲ ਗਿਆ ਘਰੋਂ, ਫਿਰ ਸਾਡਾ ਕੀ ਕਸੂਰ ਵਾ?
ਤੁਹਾਡਾ ਹੀ ਕਸੂਰ ਵਾ। ਕੀ ਪਤਾ ਮਾਂ ਨੂੰ ਕੀ ਸਿਖਾਲਦੀ ਹੁਣ।
ਮੈਂ ਕਿਸੇ ਨੂੰ ਕੋਈ ਨਹੀਂ ਸਿਖਾ ਲਿਆ ਸੰਦੀਪ, ਸਾਰੀਆਂ ਗਲਤੀਆਂ ਤੇਰੀਆਂ ਵਾ।
ਨਾ, ਤੂੰ ਤੇ ਬੜੀ ਪੱਧਰੀ ਆ ਤੇ
ਸੰਦੀਪ, ਤੇਰੇ ਸਿਰ ਤੋਂ ਗਿਆ ਵਾ ਪਾਣੀ ਲੰਘ, ਹੁਣ ਤੂੰ ਨਾਂ ਲਾਉਂਦੀ ਫਿਰਦੀ ਆ ਵੀ ਉਹਦਾ ਨਾਂ ਲੱਗ ਜੇ ਤੇ ਇਹਦਾ ਨਾਂ ਲੱਗ ਜੇ। ਪਹਿਲਾਂ ਵੀ ਤੂੰ ਬੜੀਆਂ ਗੱਲਾਂ ਕੀਤੀਆਂ ਵਾ, ਘਰੋਂ ਕਢਾਇਆ ਸਾਨੂੰ, ਇੱਧਰ ਘਲਾਇਆ ਸਾਨੂੰ, ਨਾ ਕੁਛ ਦਿੱਤਾ ਘਰੋਂ, ਤੇ ਫਿਰ ਵੀ ਤੂੰ ਸਾਨੂੰ ਗੱਲਾਂ ਕਰਨੀਆਂ। ਹੁਣ ਜੇ ਦਲਜੀਤ ਘਰੋਂ ਚਲ ਗਿਆ ਵਾ, ਤੇਰਾ ਇਰਾਦਾ ਉਹ ਵੀ ਇਹਨਾਂ ਦਾ ਨਾਂ ਲੱਗ ਜੇ। ਤੇ ਮੇਰੀ ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਜੇ ਦਲਜੀਤ ਨੂੰ ਕੁਝ ਹੋ ਗਿਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਓ।
ਤੇ ਤੇਰਾ ਹੀ ਨਾਂ ਲੱਗਣਾ ਵਾ। ਕੀ ਕਰ ਲੇਂਗੀ ਤੂੰ?
ਕੋਈ ਗੱਲ ਨਹੀਂ, ਉਹ ਤੇ ਫਿਰ ਮੰਮੀ ਹੋਣਾ ਕਰ ਹੀ ਲੈਣਾ।
ਤੇ ਤੁਹਾਨੂੰ ਦੋਵਾਂ ਨੂੰ ਨੀ ਮੈਂ ਛੱਡੂੰਗੀ, ਠੀਕ ਆ ਨਾ, ਮਾਵਾਂ ਧੀਆਂ ਨੂੰ।
ਸਾਨੂੰ ਕਿਹੜੀ ਗੱਲੋਂ ਛੱਡਣਾ? ਰੋਟੀ ਤੂੰ ਨਹੀਂ ਉਹਨੂੰ ਪਕਾ ਕੇ ਦਿੰਦੀ, ਚਾਹ ਤੂੰ ਨਹੀਂ ਬਣਾ ਕੇ ਦਿੰਦੀ, ਤੇ ਸਿਰ ਸਾਡੇ ਚੜਨ ਆ ਜਾਨੀ ਆ।
ਉਹ ਮੇਰੀ ਮਰਜ਼ੀ, ਮੈਂ ਪਕਾਵਾਂ ਜਾਂ ਨਾ ਪਕਾਵਾਂ। ਤੂੰ ਪਕਾਉਣ ਜਾਨੀ ਸੀ?
ਤੇ ਫਿਰ ਸਾਡੇ ਸਿਰ ਤੇ ਕਿਉਂ ਆ ਜਾਨੀ ਆ ਰੋਣ? ਫਿਰ ਘਰ ਬਹਿ, ਆ ਜਾਨੀ ਦੂਜੇ ਕੁ ਦਿਨ।
ਨਾਲੇ ਘਰੋਂ ਮੈਂ ਨਹੀਂ ਕੱਢਿਆ ਬਾਹਰ, ਤੂੰ ਨਿਕਲੀ ਆਪੇ, ਠੀਕ ਆ ਨਾ? ਉਦੋਂ ਤੇ ਕਹਿੰਦੀ ਮੈਨੂੰ ਵੱਖ ਕਰ ਦੋ, ਵੱਖ ਕਰ ਦੋ।
ਤੇ ਵੱਖ ਹੋਣਾ ਹੀ ਸੰਦੀਪ, ਤੇਰੇ ਤੇ ਰੋਜ਼ ਦੇ ਰੋਣੇ ਹੋ ਗਏ ਸੀ ਨਾ। ਤੂੰ ਕੋਈ ਕੰਮ ਕਰਕੇ ਰਾਜੀ ਹੈ, ਮੰਮੀ ਨੂੰ ਵੱਖਰਾ ਪੜਾਉਂਦੀ ਹੈ।
ਮੈਂ ਨਹੀਂ ਕੱਢਿਆ, ਠੀਕ ਆ ਨਾ? ਮੰਮੀ ਨੇ ਕੱਢਿਆ ਸੀ, ਮੰਮੀ ਮੈਨੂੰ ਪੜਾਉਂਦੇ ਰਹੇ ਸੀ।
ਤੇ ਜੇ ਹੁਣ ਵੱਖਰੇ ਹੋ ਗਏ ਆ ਤੇ ਫਿਰ ਜੀ ਲੈਣ ਦੇ। ਹੁਣ ਵੀ ਨਹੀਂ ਜੀਣ ਦਿੰਦੀ ਤੂੰ, ਘਰ ਤੇਰੇ ਆਪਣੀ ਗੱਲ ਹੋਈ ਹੁੰਦੀ ਆ।
ਜਿੰਨਾ ਚਿਰ ਮੇਰਾ ਘਰ ਵਾਲਾ ਨਾ ਨਾ ਆਊਗਾ, ਓਨਾ ਚਿਰ ਮੈਂ ਤੈਨੂੰ ਵੀ ਨਹੀਂ ਜੀਣ ਦੇਣਾ।
ਤੇ ਮੈਂ ਤੇਰੇ ਘਰ ਵਾਲੇ ਨੂੰ ਕੀ ਆਖਿਆ ਵਾ? ਘਰੋਂ ਬਾਹਰ ਚਲ ਜਾ। ਪੁੱਠੇ ਕੰਮ ਉਹਦੇ, ਗਲਤੀਆਂ ਉਹਨੇ ਕੀਤੀਆਂ। ਜੇ ਹੁਣ ਘਰੋਂ ਬਾਹਰ ਚਲ ਗਿਆ ਵਾ ਤੇ ਤੈਨੂੰ ਗੱਲਾਂ ਆਉਂਦੀਆਂ ਵਾ।
ਤੇ ਜੋਬਨ ਨੇ ਲਵਾਇਆ ਨੌਕਰੀ ਤੋਂ, ਜੋਬਨ ਨੇ ਜਾ ਕੇ ਦੱਸਿਆ ਉੱਥੇ,
ਜੋਬਨ ਨੂੰ ਕੀ ਲੋੜ ਸੀ? ਜੋਬਨ ਨੂੰ ਕੀ ਲੋੜ ਵਾ ਨੌਕਰੀ ਤੋਂ ਕਢਾਉਣ ਦੀ? ਗਲਤੀਆਂ ਤੇਰੀਆਂ ਵਾ, ਨਾਲੇ ਪਿੰਡ ਜਾਣ ਜਾਣ ਕਰਨੀ ਹੈ ਨਾ, ਜਾ ਚਲ ਜਾ ਹੁਣ।
ਜੋਬਨ ਨੇ ਸਾਰੇ ਰੌਲਾ ਪਾਇਆ ਇੱਥੇ ਕਿ ਨਕਲੀ ਕਾਗਜ਼ ਵਾ ਇਹਦੇ ਕੋਲ।
ਤੇ ਜਦੋਂ ਹੈਗੇ ਹੀ ਨਕਲੀ ਆ ਤੇ ਫਿਰ ਨਕਲੀ ਰਹਿਣੇ ਆ, ਅਸਲੀ ਕਿੱਦਾਂ ਹੋ ਜਾਣੇ ਆ?
ਤੁਸੀਂ ਤੇ ਅੱਗੇ ਨਹੀਂ ਚਾਹੁੰਦੇ ਕਿ ਨੌਕਰੀ ਤੇ ਜਾਵੇ ਉਹ।
ਆਹੋ, ਜਦੋਂ ਲਵਾਇਆ ਸੀ ਉਦੋਂ ਹੀ ਚਾਹੁੰਦੇ ਹਾਂ।
ਆਪਣਾ ਬਦਲਾ ਲਿਆ ਨਾ ਤੁਸੀਂ ਕਿ ਘਰੋਂ ਕੱਢਿਆ ਸਾਨੂੰ।
ਸੰਦੀਪ, ਮੈਂ ਤੈਨੂੰ ਫਿਰ ਕਹਿਣ ਡਈ ਆ ਵੀ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਚੁੱਪ ਕਰਕੇ ਆਪਣੇ ਘਰ ਜਾ ਕੇ ਬਹਿ, ਤੇ ਜੇ ਕੋਈ ਗੱਲਬਾਤ ਹੋ ਗਈ ਤੇਰਾ ਹੀ ਨਾਂ ਲੱਗਣਾ ਵਾ।
ਕਿਉਂ ਬਵਾਂ ਮੈਂ ਘਰ ਜਾ ਕੇ? ਮੇਰੇ ਕੋਲ ਨਹੀਂ ਬੈਠਾ ਜਾਂਦਾ ਉਹਨਾਂ ਚਿਰ।
ਐਦਾਂ ਰੌਲਾ ਪਾ ਪਾ ਦੱਸੇਂਗੀ ਤੇ ਦਲਜੀਤ ਘਰ ਆ ਜਾਊਗਾ।
ਜੇ ਨਾ ਨਾ ਮੇਰਾ ਘਰ ਵਾਲਾ ਆਇਆ ਤੇ ਤੁਹਾਨੂੰ ਦੋਵਾਂ ਨੂੰ ਭਜਾਉਂਗੀ, ਵੇਖੀ ਉੱਥੇ।
ਉਹ ਤੇ ਸੰਦੀਪ ਬਾਅਦ ਚ ਵੇਖਾਂਗੇ। ਘਰ ਸਾਰਿਆਂ ਨੂੰ ਟੈਨਸ਼ਨ ਪਈ ਆ ਤੇ ਤੈਨੂੰ ਲੜਨ ਦੀ ਪਈ ਆ ਵੀ ਮੈਂ ਲੜ ਲਵਾਂ ਬਸ।
ਮੈਂ ਸੱਚੀ ਲੜਨ ਡਈ ਆ।
ਸੱਚੀ ਕਿਹੜੇ ਪਾਸਿਓਂ ਵਾ ਸੰਦੀਪ? ਕੋਈ ਇੱਕ ਪਾਸਾ ਤੇ ਦੱਸ ਜਿਹੜਾ ਸੱਚਾ ਵਾ।
ਸੱਚਾ ਵਾ, ਕੋਈ ਗੱਲ ਨਹੀਂ, ਮੈਂ ਦੱਸੂਗੀ ਤੈਨੂੰ ਚੰਗੀ ਤਰ੍ਹਾਂ। ਨਹੀਂ।
ਹੱਦ ਹੋ ਗਈ ਆ, ਜੇ ਉਦੋਂ ਨੌਕਰੀ ਵਾਲੀ ਗੱਲ ਹੋਈ ਸੀ ਤਾਂ ਲੜਨ ਆ ਗਈ ਸੀ, ਅੱਜ ਦਲਜੀਤ ਘਰ ਹੈ ਨਹੀਂ ਆ ਤਾਂ ਲੜਨ ਆ ਗਈ ਆ। ਇਹਦਾ ਵੀ ਕੋਈ ਹਾਲ ਨਹੀਂ ਆ। ਹੁਣ ਮੰਮੀ ਘਰ ਨਹੀਂ ਨਾ ਹੋਣੇ ਤਾਂ ਹੀ ਇਹਨੂੰ ਡਈਆਂ ਵਾ ਗੱਲਾਂ ਆਉਣ, ਚੁੱਪ ਚਪੀਤੇ ਆ ਜਾਂਦੀ ਆ ਜੰਗ ਮਾਰਨ। ਕੋਈ ਨਹੀਂ, ਦਲਜੀਤ ਨੂੰ ਇੱਕ ਵਾਰੀ ਘਰ ਆ ਲੈਣ ਦੇ।
ਜੋਤ
ਆਜੋ ਦੀਦੀ।
ਘਰੇ ਹੀ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ।
ਤੇ ਉਹ ਕੀ ਗੱਲ ਹੋਈ? ਮੈਨੂੰ ਤੇ ਇਹਨਾਂ ਨੇ ਭੇਜਿਆ ਸੀ।
ਗੱਲ ਕੀ ਹੋਣੀ ਆ ਦੀਦੀ, ਦਲਜੀਤ ਦੀਆਂ ਆਪਣੀਆਂ ਕੀਤੀਆਂ ਹੀ ਅੱਗੇ ਆਉਣ ਡੀਆਂ ਵਾ ਤੇ ਹੁਣ ਡਿਆ ਵਾ ਰੋਣ।
ਹਾਂ,
ਹੁਣ ਕੱਲ ਦਾ ਕਿਤੇ ਘਰੋਂ ਗਿਆ ਵਾ ਤੇ
ਉਹ ਵੀ ਮੈਂ ਵੇਖੀ ਆ, ਫੂੰ ਫੂੰ ਕਰਦੀ ਲਾਗੋਂ ਦੀ ਲੰਘ ਗਈ, ਨਾ ਕਿਤੇ ਕਵਾਇਆ ਨਾ ਬੁਲਾਇਆ, ਚੁੱਪ ਕਰਕੇ ਲੰਘ ਗਈ ਲਾਗੋਂ ਦੀ।
ਤੁਹਾਨੂੰ ਪਤਾ ਅੱਗੇ ਕਿੰਨਾ ਕੁ ਬੁਲਾਉਂਦੀ ਹੁੰਦੀ ਆ। ਦਲਜੀਤ ਘਰ ਨਹੀਂ ਆ, ਸਾਨੂੰ ਸਾਰਿਆਂ ਨੂੰ ਫਿਕਰ ਪਈ ਆ ਵੀ ਉਹ ਘਰ ਨਹੀਂ ਹੈਗਾ ਤੇ ਇਹ ਲੜਨ ਆ ਗਈ ਹੈ।
ਆਹੋ,
ਇਹੋ ਜੇ ਨਾ ਲੱਭਾ ਤੇ ਤੁਹਾਡਾ ਨਾਂ ਲਾਉਣਾ। ਦੀਦੀ, ਇਹਦੇ 'ਚ ਸਾਡਾ ਕੀ ਕਸੂਰ ਵਾ?
ਨਹੀਂ ਬੰਦਾ ਇਹਨੂੰ ਇੰਨਾ ਪੁੱਛੇ ਵੀ ਜਦੋਂ ਉਹ ਨਾਲ ਲੜਦੀ ਸੀ, ਕਈ ਕੁਛ ਕਰਦੀ ਸੀ, ਉਦੋਂ ਅਸੀਂ ਤੇਰੇ ਲਾਗੇ ਸੀ? ਹੁਣ ਭੁਗਤ ਆਪੇ ਜੋ ਕੁਛ ਕਰਦੀ ਰਹੀ ਆਂ।
ਹੁਣ ਮੰਮੀ ਡੇ ਹੀ ਦੱਸਣ, ਕਹਿੰਦੇ ਵੀ ਕੱਲ ਪਰਸੋਂ ਦਾ ਨਾ ਰੋਟੀ ਪਾਣੀ ਵੀ ਉਹ ਆਪੇ ਖਾਣ ਡਿਆ ਵਾ ਤੇ ਕੱਲ ਜਦੋਂ ਕਿਤੇ ਗਿਆ ਵਾ ਨਾ ਉਦੋਂ ਬੜਾ ਲੜਿਆ ਵਾ।
ਅੱਛਾ, ਗੱਲ ਤੇ ਜੋਤ ਏਦਾਂ ਵਾ, ਇਹ ਆ ਕਿ ਬੰਦਾ ਭਾਵੇਂ ਜੋ ਮਰਜ਼ੀ ਕਰ ਲੇ ਨਾ, ਜਨਾਨੀ ਨੂੰ ਨਹੀਂ ਏਦਾਂ ਕਰਨੀ ਚਾਹੀਦੀ। ਫਿਰ ਇਹ ਕਿ ਜਦੋਂ ਗੁੱਸਾ ਜਿਹੜਾ ਵਾ ਨਾ, ਇਹ ਬਹੁਤ ਮਾੜਾ ਹੁੰਦਾ ਵਾ। ਹੁਣ ਕੀ ਪਤਾ ਉਹ ਕਿੱਥੇ ਚਲ ਗਿਆ ਵਾ ਤੇ ਕਿੱਥੇ ਨਹੀਂ, ਤੇ ਜੇ ਬੰਦਾ ਦੁੱਖ ਦੇ ਵਿੱਚ ਕੁਛ ਕਰ ਕੁਰ ਲਵੇ ਤੇ ਕੌਣ ਜ਼ਿੰਮੇਵਾਰ ਵਾ?
ਉਹੀ ਗੱਲ ਮੰਮੀ ਕੇ ਉਹੀ ਗੱਲ ਨਾ ਮੰਮੀ ਕਹਿੰਦੇ ਬਾਰਾਂ ਵਜੇ ਆ ਜਾਂਦਾ ਹੁੰਦਾ ਤੇ ਹੁਣ ਤੇ ਸ਼ਾਮਾਂ ਪੈਣ ਡੀਆਂ ਵਾ।
ਨਾ।
ਮੈਨੂੰ ਤੇ ਆਪ ਇਹਨਾਂ ਨੇ ਦੱਸਿਆ, ਆਖੰਦੇ ਚੱਲ ਜੋਤ ਲਾਗੇ ਚੱਲ ਜੀ ਘੜੀ ਕੁ, ਤੇ ਮੈਂ ਤਾਂ ਕਰਕੇ ਆਈ। ਮੈਂ ਕਿਹਾ ਚੱਲ ਵੇਹਨੀ ਜਾ ਕੇ ਵੀ ਕੀ ਗੱਲਬਾਤ ਹੋ ਗਈ ਹੈ ਭਲਾ, ਤੇ ਇਹ ਵੀ ਨਾਲ ਹੀ ਚੱਲ ਗਏ ਉਹਨਾਂ ਦੇ ਉੱਥੋਂ ਹੀ।
ਵੇਖਣਾ ਕੀ, ਮੈਂ ਤੇ ਕੰਮ ਕੁਮ ਕਰਕੇ ਇੱਧਰ ਹੀ ਚੱਲੀ ਹਾਂ ਵੀ ਚੱਲ ਮੰਮੀ ਹੁਣਾਂ ਕੀ ਪਤਾ ਰੋਟੀ ਖਾਧੀ ਆ ਕਿ ਨਹੀਂ, ਇਹਨੇ ਮੈਡਮ ਨੇ ਕਿਹੜਾ ਪਕਾਉਣੀ ਸੀ, ਤੇ ਚੱਲ ਇੱਧਰੋਂ ਬੋਏ ਬਾਏ ਮਾਰ ਕੇ ਨਾ ਤੇ ਉੱਧਰ ਜਾ ਕੇ ਪਕਾ ਦਿੰਨੀ ਆ।
ਅੱਛਾ। ਆਹੋ।
ਤੇ ਉਹ ਪਹਿਲਾਂ ਹੀ ਆ ਗਈ, ਹੁਣ ਮੈਂ ਕੀ ਕਰਨ ਜਾਵਾਂ ਦੀਦੀ ਉੱਥੇ, ਉੱਥੇ ਬੇਇੱਜ਼ਤੀ ਕਰਾਵਾਂ ਮੈਂ ਆਪਣੀ?
ਲੈ ਵੀ ਇੰਨਾ ਕੁ ਇਹਨਾਂ ਨਾਲ ਹੋ ਗਿਆ ਵਾ ਨਾ, ਤੇ ਤਾਂ ਵੀ ਨਹੀਂ ਇਹਨਾਂ ਨੂੰ ਲੱਗਣ ਡਈ ਵੀ ਆਪਾਂ ਹੁਣੇ ਸੁਧਰ ਜਾਈਏ ਕਿਤੇ।
ਮੈਨੂੰ ਤੇ ਸਮਝ ਨਹੀਂ ਆਉਂਦੀ।
ਸਾਰੀ ਉਮਰ ਹੀ ਲੰਘ ਚੱਲੀ ਆ।
ਹੁਣ ਵੀ ਮੈਨੂੰ ਇਹੋ ਗੱਲ ਕਹੀ ਜਾਂਦੀ ਆ, ਦਲਜੀਤ ਘਰ ਨਾ ਆਇਆ ਤੇ ਮੈਂ ਇਦਾਂ ਕਰ ਦੂੰਗੀ, ਉਦਾਂ ਕਰ ਦੂੰਗੀ। ਮੰਮੀ ਕਹਿੰਦੇ ਵੀ ਜਦੋਂ ਲੜਦੀ ਨਾ ਇੱਕੋ ਗੱਲ ਕਹਿੰਦੀ, ਮੈਂ ਪੇਕੇ ਚੱਲ ਜਾਣਾ। ਮੈਂ ਕਿਹਾ ਹੁਣ ਚੱਲ ਜਾ, ਹੁਣ ਤੇ ਤੇਰੇ ਕੋਲ ਟਾਈਮ ਹੋਆ ਜਾਣ ਦਾ, ਉਹਦੇ ਸਿਰ ਤੇ ਕਿਉਂ ਬੈਠੀ ਆ?
ਆ ਤੇ ਚੱਲ ਜੇ ਹੁਣ, ਚੱਲ ਜੇ ਹੁਣ। ਨਾ।
ਹੁਣ ਪਤਾ ਵਾ ਵੀ ਮੇਰਾ ਨਾਂ ਲੱਗਣਾ, ਮੈਂ ਝੂਠੀ ਆ। ਜੇ ਤੂੰ ਸਕੂਲ ਜਾਂਦੀ ਆ ਤੇ ਕਿਸੇ ਤੇ ਅਹਿਸਾਨ ਥੋੜਾ ਵਾ ਦੀਦੀ, ਤੇ ਜੇ ਕਿਤੇ ਘਰ 'ਚ ਕੋਈ ਮੁਸ਼ਕਲ ਆ ਗਈ ਆ, ਤੁਸੀਂ ਦੋ ਜੀ ਜੇ, ਦੋਵਾਂ ਨੇ ਨਹੀਂ ਹੱਲ ਕਰਨੀ ਤੇ ਕਿੰਨੇ ਹੱਲ ਕਰਨੀ?
ਨਾ। ਉਹ ਚੱਲ ਕੋਈ ਗੱਲ ਨਹੀਂ ਜੋਤ, ਤੁਸੀਂ ਨਾ ਫਿਕਰ ਕਰੋ, ਆਰਾਮ ਨਾਲ ਆਪਣੇ ਘਰ ਬਹਿ ਤੂੰ, ਕੋਈ ਲੋੜ ਨਹੀਂ ਤੈਨੂੰ ਉੱਧਰ ਜਾਣ ਦੀ। ਫੇਰ ਇਹੋ ਜਿਹੀ ਦਾ ਕੀ ਪਤਾ ਫੇਰ ਤੇਰਾ ਨਾਂ ਲਾ ਦੇ ਚਾਹੇ ਕਿੱਦਾਂ ਵਾ।
ਆਰਾਮ ਨਾਲ ਦੀਦੀ ਇਹ ਬਹਿਣ ਨਹੀਂ ਨਾ ਦਿੰਦੀ, ਇਹ ਤੇ ਜੀਣ ਹੀ ਨਹੀਂ ਦਿੰਦੀ। ਮੈਂ ਤੇ ਅੱਜ ਫਿਰ ਗੁੱਸੇ ਦੀ ਮਾਰੀ ਨੇ ਕਿਹਾ, ਮੈਂ ਕਿਹਾ ਘਰੋਂ ਵੀ ਤੂੰ ਕਢਾਇਆ, ਤੇ ਕਹਿੰਦੀ ਮੈਂ ਕਦੋਂ ਕਢਾਇਆ?
ਨਾ।
ਇਹ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਆਹੋ ਵੀ ਤੂੰ ਵੀ ਸਾਰੇ ਪਾਸੇ ਸੱਚੀ ਆ ਤੇ ਬਾਕੀ ਜਿਹੜਾ ਸਾਰਾ ਟੱਬਰ ਵਾ ਨਾ ਉਹ ਝੂਠਾ ਵਾ। ਤੇ ਕੋਈ ਗੱਲ ਨਹੀਂ ਆ, ਸੱਚ ਸਾਹਮਣੇ ਆ ਹੀ ਜਾਣਾ ਵਾ। ਜੇ ਉਹ ਲੱਭ ਪਿਆ ਤਾਂ ਪਤਾ ਤਾਂ ਲੱਗ ਹੀ ਜਾਣਾ ਵਾ, ਕੀ ਗੱਲਬਾਤ ਤੇ ਕੀ ਨਹੀਂ।
ਪਤਾ ਨਹੀਂ ਦੀਦੀ ਇਹਨਾਂ ਦੇ ਦਿਮਾਗਾਂ ਨੂੰ ਕੀ ਹੋ ਗਿਆ ਵਾ, ਹੁਣ ਇਹਨਾਂ ਕਰਕੇ ਹੀ ਆਹ ਨਰਕ 'ਚ ਪਏ ਆ। ਜੇ ਉੱਧਰ ਤਾਈ ਜੀ ਹੁਣੀ ਕਹਿੰਦੇ ਸੀ ਵੀ ਸਾਡੇ ਘਰ ਆ ਜਾਓ, ਇਸੇ ਗੱਲ ਤੋਂ ਮਨਾ ਕੀਤਾ ਵਾ ਕਿ ਦਲਜੀਤ ਨੂੰ ਨੌਕਰੀ ਮਿਲ ਜੇ, ਆਪਣੇ ਘਰ ਠੀਕ ਠਾਕ ਹੋ ਜੇ, ਫਿਰ ਅਸੀਂ ਉੱਧਰ ਜਾਵਾਂਗੇ।
ਹਾਂ।
ਇੱਥੇ ਰਹਿਣ ਨੂੰ ਜੀ ਕਰਦਾ? ਤੁਸੀਂ ਆਪ ਦੱਸੋ। ਤੁਹਾਨੂੰ ਪਤਾ ਇੱਥੇ ਵੰਨ ਸਵੰਨੇ ਲੋਕ ਆਉਂਦੇ ਆ, ਕਦੇ ਕਦੇ ਮੈਂ ਘਰ ਇਕੱਲੀ ਹੁੰਨੀ ਆ, ਇਹ ਵੀ ਕਿਸੇ ਵੇਲੇ ਕਰਦੇ ਆ ਵੀ ਅਸੀਂ ਘਰ ਬਣਾ ਲਈਏ, ਪਰ ਮੈਨੂੰ ਪਤਾ ਵਾ ਵੀ ਮਜਬੂਰੀ ਆ, ਕੀ ਕਰੀਏ ਹੁਣ।
ਹਾਂ।
ਤਾਈ ਜੀ ਹੁਣੀ ਆ ਤੇ ਉਹ ਵੱਖਰਾ ਕਰਦੇ ਆ, ਸਾਡੇ ਸਾਹਮਣੇ ਭਾਵੇਂ ਨਹੀਂ ਕਹਿੰਦੇ, ਮਨ 'ਚ ਤੇ ਰੋਸ ਆਉਂਦਾ ਹੀ ਹੋਣਾ।
ਕਰਦੇ ਕਰਦੇ ਆ ਜੋਤ, ਕੌਣ ਨਹੀਂ ਕਰਦਾ? ਆਪਣੇ ਨਹੀਂ ਕਰਨੋਂ ਹਟਦੇ, ਬਗਾਨੇ ਤੇ ਫੇਰ ਦੂਰ ਵਾ।
ਉਹੀ ਗੱਲ ਵਾ ਨਾ, ਹੁਣ ਸਮਝ ਨਹੀਂ ਆਉਂਦੀ।
ਨਾ ਚਲੋ ਬਾਕੀ ਕੋਈ ਨਹੀਂ, ਸਾਰੇ ਕੰਮ ਹੋ ਜਾਣੇ ਆ। ਬਸ ਆਹ ਜਿਹੜੀ ਹੁਣ ਟੈਨਸ਼ਨ ਜੀ ਪੈ ਗਈ ਆ ਨਾ, ਇਹ ਚੱਲ ਠੀਕ ਠਾਕ ਆਪਣੇ ਘਰ ਭਰਾ ਆਪਣੇ ਰਾਜੀ ਬਾਜੀ ਆ ਜੇ, ਹੋਰ ਕੀ ਚਾਹੀਦਾ ਵਾ।
ਹੋਰ ਕੀ ਹੈ, ਮੈਨੂੰ ਵੀ ਇਹੀ ਫਿਕਰ ਵਾ ਕਿ ਜੇ ਉਹ ਘਰ ਨਾ ਨਾ ਆਇਆ ਦੀਦੀ, ਸਾਰੀ ਉਮਰ ਦਾ ਮਿਹਣਾ ਬਣ ਜਾਣਾ ਸਾਡੇ ਵਾਸਤੇ।
ਨਾ। ਉਮਰ ਦਾ ਕੀ, ਸਾਰੀ ਬਿਪਤਾ ਮੁੜ ਕੇ ਆਪ ਨੂੰ ਪੈ ਜਾਂਦੀ ਆ। ਜੇ ਮੰਨ ਲਓ ਕੁਛ ਕਰ ਕੁਰ ਲਊਗਾ ਤੇ ਮੁੜੇ ਕਿੱਦਾਂ ਸਾਰੀ ਉਮਰ ਕੱਢਣੀ ਇਹਨੇ, ਇਹਨੂੰ ਇੰਨਾ ਨੀ ਪਤਾ ਲੱਗਦਾ।
ਇਹ ਤੇ ਸ਼ਦੈਨ ਵਾ ਦੀਦੀ, ਉਹ ਤੇ ਸ਼ਦਾਈ ਹੈਗਾ ਹੀ ਹੈਗਾ, ਇਹ ਵੱਡੀ ਸ਼ਦੈਨ ਵਾ।
ਨਾ।
ਇਹਨੂੰ ਸਮਝ ਨਹੀਂ ਆਉਂਦੀ ਗੱਲ ਦੀ ਵੀ ਮੈਂ ਕਿਹਨੂੰ ਕਿਹੜੇ ਥਾਂ ਤੇ ਰੱਖਣਾ ਵਾ ਤੇ ਕੀ ਕਰਨਾ ਵਾ।
ਦੋਵੇਂ ਇੱਕੋ ਜਿਹੇ ਆ, ਨਾ ਗੱਲ ਉਹ ਜਰਦਾ ਤੇ ਨਾ ਜਰਦੀ ਆ ਇਹ। ਜੇ ਇੱਕ ਹੀ ਨੀਵਾਂ ਹੋ ਕੇ ਰਹਿ ਜੇ ਨਾ ਤੇ ਤਾਂ ਵੀ ਘਰ ਚੱਲ ਜਾਂਦਾ ਵਾ।
ਹੋਰ ਕੀ ਆ, ਹੁਣ ਮੈਨੂੰ ਇਹ ਆ ਵੀ ਮੰਮੀ ਨਾ ਬੋਲੂਗੀ ਜਾ ਕੇ, ਪੱਕੀ ਗੱਲ ਵਾ, ਇਹਦੀ ਜ਼ਬਾਨ ਕਿਹੜਾ ਰਹਿਣੀ ਆ ਆਪਣੀ।
ਨਾ।
ਉਹ ਵਿਚਾਰੇ ਅੱਗੇ ਬਿਪਤਾ 'ਚ, ਨਾਲੇ ਉਹਨੂੰ ਲੱਭਣ ਡੇ ਆ ਤੇ ਨਾਲੇ ਇਹਦੀਆਂ ਗੱਲਾਂ ਸੁਣਨ ਡੇ।
ਚੱਲ ਕੋਈ ਗੱਲ ਨਹੀਂ ਜੋਤ, ਕੀ ਬੰਦਾ ਇਹੋ ਜਿਹੀ ਦਾ ਕਰੇ ਹੁਣ, ਜਦੋਂ ਹੁਣ ਇਹ ਪਾਸੇ ਹੋਈ ਗਈ ਆ ਤੇ।
ਆਹੋ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਦੀਦੀ, ਮੈਂ ਇਹਨੂੰ ਕੀ ਜਵਾਬ ਦੇਵਾਂ।
ਤੇ ਉਹ ਅਨਮੋਲ ਨਹੀਂ ਲੱਭਣ ਦਿਆ, ਸਕੂਲ ਗਿਆ ਆ?
ਨਾ ਨਾ, ਛੁੱਟੀ ਅੱਜ ਉਹਨੂੰ, ਉਹਨੂੰ ਵੀ ਮੈਂ ਖੇਡਣ ਘਲਾਤਾ ਵਾ। ਮੈਂ ਉਹਨੂੰ ਕਿੰਨਾ ਕੁ ਚਿਰ ਇੱਥੇ ਬਿਠਾਈ ਰੱਖਾਂ?
ਅੱਛਾ ਅੱਛਾ। ਚੱਲ ਨਿਆਣੇ ਦਾ ਦਿਲ ਕਰਦਾ ਹੀ ਆ ਬਾਹਰ ਅੰਦਰ ਜਾਣ ਨੂੰ ਕਿ।
ਹੋਰ ਕੀ ਹੈ।
ਨਾ।
ਆਓ ਫਿਰ ਤੁਹਾਨੂੰ ਚਾਹ ਘੁੱਟ ਘੁੱਟ ਬਣਾ ਕੇ ਦੇਵਾਂ, ਨਾਲੇ ਅੰਦਰ ਬਹਿੰਦੇ ਆ, ਧੁੱਪ ਆਉਣ ਡਈ।
ਚੱਲ।
ਹਾਏ, ਮਨ ਬੜਾ ਹੀ ਉਦਾਸ ਆ, ਕੀ ਕਰਾਂ? ਇੱਕ ਮੇਰਾ ਇਰਾਦਾ ਬਣ ਡਿਆ ਮੁਖਤਿਆਰ ਨੂੰ ਪਿੰਡ ਨਾ ਫੋਨ ਕਰਕੇ ਪੁੱਛਾਂ, ਕਿਤੇ ਆਪਣੇ ਮਾਮੇ ਕੋਈ ਨਾ ਚਲ ਗਿਆ ਹੋਵੇ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਠੀਕ ਠਾਕ ਆ, ਵਧੀਆ। ਤੁਸੀਂ ਸੁਣਾਓ, ਘਰ ਪਰਿਵਾਰ ਠੀਕ ਠਾਕ, ਭਾਜੀ ਹੁਣੀ?
ਹਾਂਜੀ, ਠੀਕ ਠਾਕ, ਵਧੀਆ ਵਾ। ਮੈਂ ਵੀਰ ਜੀ ਫੋਨ ਕੀਤਾ ਸੀਗਾ ਵੀ ਦਲਜੀਤ ਤੁਹਾਡੇ ਕੋਲ ਨਹੀਂ ਆਇਆ?
ਹਾਂਜੀ। ਨਹੀਂ ਭੈਣ ਜੀ, ਦਲਜੀਤ ਸਾਡੇ ਕੋਲ ਨਹੀਂ ਆਇਆ। ਕੀ ਗੱਲ?
ਗੱਲ ਕੀ ਹੋਣੀ ਆ, ਸਵੇਰ ਦਾ ਘਰੋਂ ਗਿਆ ਵਾ। ਘਰੋਂ ਤਾਂ ਕਹਿੰਦਾ ਸੀ ਮੈਂ ਦਫ਼ਤਰ ਚੱਲਿਆ ਵਾਂ, ਤੇ ਸ਼ਾਮਾਂ ਪੈ ਗਈਆਂ, ਅਜੇ ਤੱਕ ਪਹੁੰਚਿਆ ਹੀ ਨਹੀਂਗਾ ਘਰ। ਲੱਭਦੇ ਫਿਰਨ ਡਏ ਆ ਉਹਨੂੰ।
ਅੱਛਾ।
ਨਾ ਤੇ ਫੋਨ ਹੀ, ਪਹਿਲਾਂ ਤਾਂ ਫੋਨ ਨਹੀਂ ਸੀ ਚੁੱਕਦਾ ਤੇ ਹੁਣ ਫੋਨ ਲੱਗਦਾ ਹੀ ਨਹੀਂਗਾ।
ਤੇ ਤੇ ਘਰ ਕੋਈ ਗੱਲਬਾਤ ਨਹੀਂ ਹੋਈ? ਲੜ ਲੁੜ ਕੇ ਤੇ ਨਹੀਂ ਗਿਆ ਘਰ?
ਘਰ ਗੱਲਾਂ ਬਾਤਾਂ ਹੁੰਦੀਆਂ ਹੀ ਆ, ਤੁਹਾਨੂੰ ਪਤਾ ਹੀ ਆ ਜਦੋਂ ਦੀ ਨੌਕਰੀ ਛੁੱਟੀ ਆ। ਮੈਂ ਕਹਿੰਨੀ ਹਾਂ ਜੋਬਨ ਨੂੰ ਕਹਿ ਤੇ ਤੈਨੂੰ ਲਵਾ ਦੂ, ਤੇ ਦੋਵੇਂ ਜੀ ਆਂਦੇ ਵੀ ਅਸੀਂ ਜੋਬਨ ਨੂੰ ਨਹੀਂ ਕਹਿਣਾ।
ਹੂੰ ਹੂੰ ਹੂੰ
ਤੇ ਹੁਣ ਘਰ ਦੀ ਆਂਦੀ ਸੀ ਵੀ ਮੈਂ ਛੱਡ ਕੇ ਤੇ ਚੱਲ ਜਾਣਾ ਪੇਕੇ।
ਭੈਣ ਜੀ, ਇਹ ਤੇ ਤੁਸੀਂ ਮੈਨੂੰ ਫਿਕਰ ਜੀ ਪਾ ਦਿੱਤਾ ਹੈ ਤੇ ਮਾਹੌਲ ਬੜਾ ਖਰਾਬ ਚੱਲਣ ਡਿਆ ਅੱਗੇ, ਤੁਹਾਨੂੰ ਪਤਾ ਤੇ ਹੈਗਾ ਹੀ ਆ। ਤੇ ਕੀ ਕਰਨ ਡੇ ਭਾਜੀ ਹੁਣੀ, ਗਏ ਆ ਲੱਭਣ ਉਹਨੂੰ?
ਆਹੋ, ਜੋਬਨ ਵੀ ਗਿਆ ਵਾ, ਭਾਜੀ ਵੀ ਗਏ ਆ, ਲੱਭਣ ਡਏ ਆ, ਅਜੇ ਤੱਕ ਤੇ ਕੋਈ ਫੋਨ ਨਹੀਂ ਆਇਆ ਉਹਨਾਂ ਦਾ। ਹੁਣ ਵੇਖੋ ਗਾੜੀ।
ਅੱਛਾ।
ਤੇ ਮੈਂ ਕਿਹਾ ਚੱਲ ਮੈਂ ਵੀਰ ਨੂੰ ਪੁੱਛਦੀ ਆ, ਕਿਤੇ ਹੋ ਸਕਦਾ ਮੂੰਹ ਚੁੱਕਿਆ ਤੁਹਾਡੇ ਕੋਲ ਚਲ ਗਿਆ ਹੋਵੇ।
ਨਹੀਂ ਨਹੀਂ, ਸਾਡੇ ਕੋਲ ਤੇ ਨਹੀਂ ਆਇਆ ਉਹ, ਤੇ ਤੁਸੀਂ ਤੇ ਫਿਕਰ ਜੀ ਪਾ ਖੜਿਆ ਵਾ। ਤੇ ਚਲੋ ਕੋਈ ਗੱਲ ਨਹੀਂ, ਜਿੱਦਾਂ ਹੀ ਲੱਭਦਾ ਕੋਈ ਪਤਾ ਲੱਗਦਾ ਮੈਨੂੰ ਫੋਨ ਕਰਿਓ ਉਸੇ ਵੇਲੇ, ਠੀਕ ਆ?
ਹਾਂ, ਕੋਈ ਨਹੀਂ ਕੋਈ ਨਹੀਂ, ਮੈਂ ਦੱਸ ਦੂੰਗੀ।
ਹਾਂ, ਉਸੇ ਵੇਲੇ ਕਰਿਓ ਫੋਨ ਮੈਨੂੰ।
ਹਾਂ,
ਤੇ ਚਲੋ ਮੈਂ ਵੀ ਕਰਨਾ ਕੋਸ਼ਿਸ਼, ਨਿਕਲਣਾ ਮੈਂ ਵੀ ਘਰੋਂ ਆਉਣਾ।
ਚਲੋ ਠੀਕ ਆ ਵੀਰ ਜੀ, ਮੈਂ ਰੱਖਦੀ ਫੋਨ।
ਹਾਂ, ਠੀਕ ਠੀਕ।
ਹਾਂ ਹਾਂ, ਮੈਂ ਤਾਂ ਸੋਚਿਆ ਸੀ ਹੋ ਸਕਦਾ ਵਾ ਆਪਣੇ ਮਾਮੇ ਕੋਲ ਚਲ ਗਿਆ ਹੋਵੇ, ਪਰ ਨਾ, ਉੱਥੇ ਵੀ ਨਹੀਂ ਉਹ ਕਹਿੰਦਾ ਆਇਆ ਹੈ। ਕਿੱਥੇ ਚਲ ਗਿਆ ਹੋਊਗਾ?
ਪਰਮੀਤ, ਛੇਤੀ ਆਈ, ਮੇਰੀ ਗੱਲ ਸੁਣੀ।
ਤਿਆਰ ਤਾਂ ਹੋਣਾ ਤੇ ਤੁਸੀਂ ਕਾਹਲੀ ਪਾਤੀ।
ਉਹ ਤਿਆਰ ਕੀ ਹੋਣਾ, ਆਹ ਨਵਾਂ ਹੀ ਸਿਆਪਾ ਇੱਕ ਹੋਰ ਪੈ ਗਿਆ ਈ।
ਹਾਂਜੀ, ਕੀ ਹੋਇਆ?
ਉਹ ਭੈਣ ਜੀ ਦਾ ਫੋਨ ਆਇਆ, ਦਲਜੀਤ ਨਹੀਂ ਲੱਭਣ ਡਿਆ ਸਵੇਰ ਦਾ ਹੀ।
ਕੀ ਗੱਲ ਹੋਈ? ਕੀ ਕਹਿੰਦੇ? ਅੱਛਾ।
ਉਹ ਕਹਿੰਦੇ ਗੱਲ ਹੀ ਹੋਈ ਆ, ਜਿੱਦਾਂ ਦੀ ਕਹਿਣ ਡੇ ਵੀ ਨੌਕਰੀ ਇਹਦੀ ਚਲ ਗਈ ਆ ਤੇ ਉਦਾਂ ਦਾ ਘਰ ਦੇ ਵਿੱਚ ਕੁੱਤ ਕਲੇਸ਼ ਪਿਆ ਹੀ ਰਹਿੰਦਾ ਆ।
ਤੇ ਗੱਲ ਹੋਈ ਕੋਈ?
ਤੇ ਸਵੇਰੇ ਵੀ ਨ- ਸੰਦੀਪ ਨਾਲ ਕਿਤੇ ਲੜ ਲੁੜ ਕੇ ਤੇ ਗਿਆ ਈ ਉਹ, ਤੇ ਸਵੇਰ ਦਾ ਗਿਆ ਦਾ ਹੁਣ ਤੱਕ ਨਹੀਂ ਆਇਆ ਤੇ ਫੋਨ ਵੀ ਉਹਦਾ ਬੰਦ ਆਣ ਡਿਆ।
ਅੱਛਾ। ਅੱਛਾ।
ਤੇ ਮੈਂ ਕਿਹਾ ਸੀ ਭੈਣ ਜੀ ਨੂੰ, ਮੈਂ ਕਿਹਾ ਤੁਸੀਂ ਮੈਨੂੰ ਹੁਣ ਦੱਸਣ ਡੇ ਦਿਓ। ਤੇ ਹੂੰ ਹੂੰ ਤੇ ਕਹਿਣ ਡੇ ਗਏ ਆ, ਭਾਜੀ ਵੀ ਗਏ ਆ ਤੇ ਜੋਬਨ ਵੀ ਗਏ ਦਾ ਆ।
ਆਹੋ, ਚੱਲ ਪਹਿਲਾਂ ਦੱਸ ਦਿੰਦੇ। ਦੇਖੋ ਹਾਂ, ਘਰ 'ਚ ਕਲੇਸ਼ ਹੀ ਨਾ ਤੇ ਵੇਖ ਲਓ ਕੀ ਕਰ ਲਿਆ। ਤੇ ਜੇ ਪਹਿਲਾਂ ਉਹਨੂੰ ਸਮਝਾਇਆ ਹੁੰਦਾ ਤੇ ਇਹ ਕੰਮ ਨਾ ਕਰਦਾ।
ਹੂੰ ਹੂੰ
ਹੁਣ ਗੁੱਸੇ ਵਿੱਚ ਤਾਂ ਬੰਦਾ ਕਈ ਕੁਛ ਕਰ ਲੈਂਦਾ।
ਓਏ ਆਹੋ, ਨਿਆਣੇ ਦਾ ਕੀ ਪਤਾ ਆ,
ਹਾਂਜੀ।
ਉਹ ਗੁੱਸੇ ਵਿੱਚ ਬੰਦਾ ਕੰਟਰੋਲ ਨਹੀਂ ਕਰ ਸਕਦਾ, ਉਹ ਗਲਤ ਕੰਮ ਕਰ ਲੇਗਾ ਤੇ ਫੇਰ ਕੀ ਕਰਨਾ।
ਹੁਣ ਕੀ ਪਤਾ ਕਿੱਥੇ ਗਿਆ।
ਚੱਲ ਕੋਈ ਗੱਲ ਨਹੀਂ, ਮੈਂ ਇੱਕ ਗੱਲ ਕਹਿਣ ਡਿਆ।
ਹਾਂਜੀ।
ਆਪਾਂ ਵਿਆਹ ਰਹਿਣ ਦੀਏ।
ਨਹੀਂ, ਵਿਆਹ ਤੇ ਜਾਣਾ ਬਣਦਾ ਨਾ, ਛੇਤੀ ਆ ਜਾਂਗੇ ਉਧਰੋਂ ਹੋ ਕੇ, ਸਰੀਕੇ ਦੀ ਗੱਲ ਆ, ਨਾ ਗਏ ਤੇ ਫਿਰ ਉਹਨਾਂ ਕਹਿਣਾ ਕਿ ਤੁਸੀਂ ਆਏ ਨਹੀਂ।
ਹੂੰ।
ਚੱਲ ਜਾਂਦੇ ਹਾਂ, ਛੇਤੀ ਆ ਜਾਂਗੇ।
ਚੱਲ ਫਿਰ ਇਦਾਂ ਕਰ, ਛੇਤੀ ਹੋ ਤਿਆਰ।
ਤੇ ਉਧਰੋਂ ਹੀ ਫਿਰ ਆਪਾਂ ਉਧਰੋਂ ਹੋਵਾਂਗੇ ਦੀਦੀ ਹੁਣਾਂ ਕੋਲ।
ਹਾਂ ਠੀਕ ਆ।
ਹਾਂਜੀ।
ਤੇ ਛੇਤੀ ਕਰ ਫਿਰ, ਟਾਈਮ ਨਾ ਲਾ, ਤੇ ਉੱਥੇ ਦੋ ਮਿੰਟ ਹੋ ਗਏ ਨਾ ਵਿਆਹ, ਤੇ ਫਿਰ ਆਪਾਂ ਹੋ ਸਕੇ ਤੇ ਭੈਣ ਹੁਣਾਂ ਵੱਲੋਂ ਹੋ ਕੇ ਆ ਜਾਂਗੇ।
ਹਾਂਜੀ। ਹੂੰ, ਚਲੋ ਠੀਕ ਹੈ।
ਹੂੰ, ਕਰੋ ਕਰੋ ਛੇਤੀ।
ਮੈਂ ਹੋ ਜਾਂ ਤਿਆਰ ਫਿਰ ਨਾ।
ਹਾਂ ਠੀਕ ਹੈ। ਦੇਖ ਲੈ, ਚੰਗਾ ਕੰਮ ਬਣ ਗਿਆ ਈ। ਮੈਂ ਨਾ ਉੱਦਣ ਵੀ ਕਹਿਣ ਡਿਆ ਸੀ ਕਿ ਇਹ ਜਿਹੜਾ ਕਲੇਸ਼ ਹੈ ਨਾ, ਇਹਨੂੰ ਨਾ ਪਾਓ।
ਲਵਲੀ।
ਹੈਂ?
ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦੀ, ਆਪਾਂ ਇੱਕ ਕੰਮ ਕਰੀਏ, ਬਾਕੀ ਸਾਰੇ ਤੇ ਵੇਖ ਲਿਆ ਵਾ, ਇੱਕ ਕੰਮ ਕਰੀਏ, ਨਹਿਰ ਦੀ ਨਾ ਪਰਲੀ ਪਟੜੀ ਤੁਸੀਂ ਹੋਵੋ, ਇਧਰਲੀ ਪਟੜੀ ਮੈਂ ਹੁੰਨਾ ਵਾ, ਤੇ ਵੇਖਦੇ ਵੇਖਦੇ ਨਾ ਆਵਾਜ਼ ਦਿੰਦੇ ਰਹੇ ਉਦਾਂ, ਕੀ ਪਤਾ ਸ਼ਦਾਈ ਕਿਤੇ ਇੱਥੇ ਨਹੀਂ ਆ ਗਿਆ।
ਹੂੰ। ਆਹੋ। ਅੱਛਾ। ਹੂੰ। ਆਹੋ। ਚੱਲ ਇਦਾਂ ਕਰ ਲੈਨੇ ਆ, ਹੁਣ ਇਹੋ ਰਾਹ ਰਹਿ ਗਿਆ ਵਾ।
ਦਿਲ ਤੇ ਨੀਗਾ ਕਰਦਾ ਹੈਗਾ ਇਹੋ ਜੀ ਗੱਲ ਕਰਨ ਨੂੰ, ਪਰ ਕੀ ਕਰਨਾ,
ਯਾਰ ਮੈਨੂੰ ਤੇ ਉਹਦੀ ਸਮਝ ਨਹੀਂ ਆਉਂਦੀ ਕਿ ਜੇ ਕਿਤੇ ਮੰਨ ਲਾ ਉਹੋ ਜਿਹਾ ਕੰਮ ਹੋ ਗਿਆ ਆ ਤੇ ਨਿਗਾਹ ਜਿਹਾ ਨਿਆਣਾ ਯਾਰ ਮਗਰ।
ਸ਼ਦਾਈ ਹੋ ਗਿਆ ਵਾ। ਅੱਗੇ ਸੰਦੀਪ ਕਹਿਣ ਡਈ, ਮੈਨੂੰ ਕਹਿਣ ਡਿਆ ਸੀਗਾ ਵੀ ਮੈਂ ਅੱਜ ਦੀ ਦਿਹਾੜੀ ਜਾਣਾ ਵਾ, ਮੁੜ ਕੇ ਨਹੀਂਗਾ ਮੈਂ ਜਾਣਾ ਹੈਗਾ।
ਹੂੰ।
ਆਹੋ ਹੋਰ ਕੀ, ਤੁਸੀਂ ਇਦਾਂ ਕਰੋ, ਤੁਸੀਂ ਪਰਲੇ ਪਾਸੇ ਨਹੀਂ ਹੋਵੋ,
ਅੱਛਾ, ਇੰਨੀ ਗੱਲ ਕਹਿ ਕੇ ਆਇਆ ਵਾ ਘਰ। ਚੱਲ ਮੈਂ ਚੱਲਦਾ ਵਾਂ, ਬਹੁਤੀ ਗੱਲ ਹੋ ਗਈ ਨਾ ਤੇ ਤੈਨੂੰ ਮੈਂ ਫੋਨ ਲਾ ਲੂੰਗਾ। ਹੈਂ?
ਤੁਸੀਂ ਮੈਨੂੰ ਫੋਨ ਲਾ ਹੀ ਲਿਓ ਤੇ ਆਵਾਜ਼ਾਂ ਦਿੰਦੇ ਰਹੋ ਉਧਰ ਨੂੰ।
ਆਹੋ, ਕੋਈ ਗੱਲ ਨੀ।
ਹੈ ਮੈਂ ਵੀ ਵੇਖਣਾ ਵਾ।
ਚੱਲ ਤੂੰ ਵੇਖ ਫਿਰ, ਆਉਂ ਵੇਖਨੇ। ਹੈਂ?
ਦਲਜੀਤ, ਉਹ ਦਲਜੀਤ, ਦਲਜੀਤ ਤੇ ਲੱਭਣ ਨਹੀਂ ਡਿਆ।
ਦਲਜੀਤ ਯਾਰ ਉਦੋਂ ਜੋਬਨ ਵੀ ਦੇਣ ਡਿਆ ਵਾ ਤੇ ਲੱਭਣ ਕਿਤੇ ਵੀ ਨਹੀਂ ਆ ਡਿਆ। ਦਲਜੀਤ ਮੇਰੇ ਹਿਸਾਬ ਨਾਲ ਨਾ ਕੰਮ ਕਰ ਹੀ ਗਿਆ ਵਾ ਆਪਣਾ ਜਿਹੜਾ ਕਹਿ ਕੇ ਆਇਆ ਸੀ ਘਰ। ਦਲਜੀਤ।
ਕਾਦੀ ਰੋਟੀ ਦਵਾਂ ਤੁਹਾਨੂੰ ਮੈਂ? ਆਪੇ ਪਾ ਕੇ ਤੇ ਖਾ ਲਿਆ ਕਰੋ, ਠੀਕ ਆ ਨਾ? ਹਜੇ ਤੁਹਾਡੇ ਤੇ ਉਹ ਟਾਈਮ ਆਉਣਾ ਵਾ, ਤੁਹਾਨੂੰ ਰੋਟੀ ਨਹੀਂ ਪੁੱਛਿਆ ਕਰਨੀ, ਨਾ ਮੈਂ ਪੁੱਛਣੀ ਨਾ ਮੰਮੀ ਨੇ ਪੁੱਛਣੀ ਆ, ਆਪੇ ਪਕਾ ਕੇ ਖਾਇਆ ਕਰੋਗੇ।
ਇੱਕ ਆ ਜਾਂਦਾ ਜੀ, ਨੌਕਰੀ ਵੀ ਗਵਾਈ ਓ, ਇੱਜ਼ਤ ਵੀ ਗਵਾਈ ਓ ਤੇ ਘਰ ਵਾਲੀ ਵੀ।